ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Kala Dairy Farm Kotkapura ਦੇ ਵਿੱਚ, ਕਾਲਾ ਕੋਟਕਪੂਰਾ। ਅੱਜ ਆਪਣੇ ਫਾਰਮ ਤੇ ਇੱਕ ਝੋਟੀ ਆਈ ਹੈ ਤਾਜੀ ਸੂਈ ਅੱਜ ਸਵੇਰ, ਬੱਲੀ, ਬੱਚਾ ਮਗਰ ਕੱਟੀ, ਨੀਲੀ ਰਾਵੀ, ਸਵੇਰ ਸੂਈ ਹੈ। ਪਹਿਲਾ ਸੂਆ, ਚਾਰ ਦੰਦ, ਬਿਲਕੁਲ ਨਿੱਕਾ ਸਿੰਗ, ਬਹੁਤ ਹੀ ਥਣ ਲੇਵਾ ਵਧੀਆ, ਸੀਲ ਸਾਊ ਬੜੀ ਹੈ, ਬੱਚਾ ਲੈਂਦੀ ਆ। ਕਰ ਲਓ ਚੈੱਕ ਔਰ ਲੇਵੇ ਦੀ ਕੁਆਲਿਟੀ, ਥਣਾਂ ਦੀ ਕੁਆਲਿਟੀ। ਪਹਿਲਾ ਸੂਆ, ਚਾਰ ਦੰਦ। ਵੱਡੀ ਬਹੁਤ ਹੈ। ਲਿਆ ਬਸ ਲੈ। ਨਿੱਕਾ ਸਿੰਗ, ਬਿਲਕੁਲ ਨਿੱਕਾ ਸਿੰਗ। ਜਮਾਂ ਛੋਟਾ ਛੋਟਾ ਸਿੰਗ। ਬੜਾ ਮੋਟਾ ਮੋਟਾ ਥਣ, ਪੋਲੀ ਚੁਆਈ, ਸੀਲ ਸਾਊ ਬੜੀ ਹੈ। ਮਗਰ ਕੱਟੀ ਹੈ, ਨੀਲੀ ਰਾਵੀ। ਥਣ ਲੇਵਾ ਵੇਖ ਲਓ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਵਧੀਆ ਸਾਫ ਸੁਥਰੀ ਹੈ। ਕਰ ਲਓ ਚੈੱਕ, ਬਿਲਕੁਲ ਬਰੀਕ ਹੈ, ਕਾਗਜ਼ੀ ਨਿੰਬੂ ਆ। ਨਸਲ ਬਰੀਡ ਬਹੁਤ ਵਧੀਆ ਝੋਟੀ ਦੀ। ਜਮਾਂ ਤਾਜ਼ਾ ਬੱਚਾ, ਅੱਜ ਸਵੇਰ ਦੀ ਸੂਈ ਹੈ, ਕੱਟੀ ਬਹੁਤ ਵਧੀਆ ਮਗਰ, ਸੀਲ ਸਾਊ ਬੜੀ ਹੈ, ਬਿਲਕੁਲ ਨਿੱਕਾ ਨਿੱਕਾ ਸਿੰਗ। ਅਸਲ ਹੈ, ਵੱਡੀ ਬਹੁਤ ਹੈ, ਚਾਰ ਦੰਦ ਆ। ਜੇ ਕਿਸੇ ਭੈਣ ਭਰਾ ਨੂੰ ਲੋੜ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਬਹੁਤ ਵੱਡੀ ਝੋਟੀ ਹੈ। ਬਸ ਬਸ। ਧੰਨਵਾਦ।